ਹਾਂ ਵੀ ਮਿੱਤਰੋ, ਆਪਣੇ ਛੋਟੇ ਭਾਈ ਦੇ ਕੁਲਵਿੰਦਰ ਦੇ ਮੁੰਡੇ ਦਾ ਬੰਨ੍ਹਦੇ ਸੀ ਨਿੰਮ, ਤੇ ਸਾਰੇ ਆ ਗਏ ਬੁੜੀਆਂ ਇਕੱਠੀਆਂ ਹੋ ਕੇ। ਕਹਿੰਦੇ ਕੁਲਵਿੰਦਰ ਦੇ ਮੁੰਡੇ ਦਾ ਬੰਨ੍ਹ ਨਿੰਮ, ਤੇ ਚਾਚਾ ਕਹਿੰਦਾ ਖਵਾਉਣੇ ਇਹਨਾਂ ਨੂੰ ਆਲੂ ਵਾਲੇ ਪਕੌੜੇ। ਤੇ ਇੱਧਰ ਅਸੀਂ ਲੱਗੇ ਪਏ ਆਲੂ ਕੱਟਣ, ਨੰਬਰਦਾਰ ਸਾਹਿਬ ਵੀ ਲੱਗੇ ਪਏ ਨੇ ਧੁੱਪੇ ਬਹਿ ਕੇ ਆਲੂ ਕੱਟਣ। ਤੇ ਕੁਲਵਿੰਦਰ ਲੱਗਿਆ ਪਿਆ ਭਾਈ ਸਾਹਿਬ ਆਪ ਭਾਂਡੇ ਸਾਫ਼ ਕਰਨ, ਹਲਵਾਈ ਕਹਿੰਦਾ ਭਾਂਡੇ ਸਾਫ਼ ਕਰੋ। ਤੇ ਇੱਧਰ ਹਲਵਾਈ ਬਣਾਉਣ ਲੱਗ ਗਿਆ ਸੌਸ ਬਈ। ਸੌਸ ਬਣਾਉਂਦੇ ਬਣਾਉਂਦੇ ਤੇ ਚਾਚਾ ਲੱਗਿਆ ਪਿਆ ਸੀ ਪਾਲਕ ਨੂੰ ਡੁੰਗਣ, ਕਹਿੰਦਾ ਵੀ ਉਹ ਵਿੱਚ ਪਾਲਕ ਵੀ ਪਾਵਾਂਗੇ ਆਲੂਆਂ ਦੇ, ਪਾਲਕ ਸਾਰੀ ਡੁੰਗਤੀ। ਤੇ ਉਸ ਤੋਂ ਬਾਅਦ ਬਈ ਆਪਾਂ ਲੱਗ ਗਏ ਸਾਰਾ ਕੁਛ ਮਿਕਸ ਕਰਾਉਣ ਹਲਵਾਈ ਨਾਲ, ਹਲਵਾਈ ਸਮਾਨ ਪਾਈ ਗਿਆ, ਮਿਕਸ ਕਰੀ ਗਏ, ਸਾਰਾ ਕੁਛ ਕਰਤਾ ਮਿਕਸ ਫਟਾਫਟ ਤੇਜ਼ੀ ਨਾਲ। ਤੇ ਮਿਕਸ ਕਰਕੇ ਤੇ ਆਪਾਂ ਜਾਣਾ ਸੀ ਕੰਮ, ਤੇ ਇਹਨੂੰ ਸਾਰਾ ਕੰਮ ਕਰਵਾ ਕੇ ਤੇ ਨਾਲ ਮਿਕਸ ਫਟਾਫਟ ਆਪਾਂ ਚਲੇ ਗਏ ਕੰਮ। ਤੇ ਮੇਰੇ ਆਉਂਦੇ ਨੂੰ ਦੇਖਿਆ ਕੁਲਦੀਪ ਨੰਬਰਦਾਰ ਵੀ ਲੱਗੇ ਪਏ ਸੀ ਖਾਣ ਪਕੌੜੇ। ਕਹਿੰਦੇ ਵੀ ਬਹੁਤ ਟੇਸਟੀ ਬਣਾਏ ਨੇ, ਕਹਿੰਦੇ ਚੈੱਕ ਕਰੀ ਜਾਂਦੇ ਹਾਂ ਅਸੀਂ ਵੀ ਹਲਵਾਈ ਨੇ ਕਿਹੋ ਜਿਹੇ ਪਕੌੜੇ ਬਣਾਏ ਨੇ, ਤੇ ਬਹੁਤ ਸੋਹਣੇ ਪਕੌੜੇ ਬਣਾਏ ਨੇ, ਬਹੁਤ ਟੇਸਟੀ ਟੇਸਟੀ ਨੇ ਕਹਿੰਦਾ। ਤੇ ਉਸ ਤੋਂ ਬਾਅਦ ਬੁੜੀਆਂ ਲੱਗ ਗਈਆਂ ਸੀ ਭਰਾਵਾ ਆਪਦਾ ਕੰਮ ਕਰਨ, ਕਹਿੰਦੇ ਲੈ ਵੀ ਅਸੀਂ ਉਹਦਾ ਗੀਤ ਗਾ ਲਈਏ ਤੇ ਨਾਲੇ ਬੰਨ੍ਹ ਦਈਏ ਨਿੰਮ। ਨਿੰਮ ਬੰਨ੍ਹੀ ਗਈਆਂ ਫਟਾਫਟ।
ਘੋੜਾ ਆਰ ਕੁੱਟੀ ਦਾ, ਘੋੜਾ ਪਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ।
ਬੁੜੀਆਂ ਨੇ ਕੁੱਟ ਕੇ ਨੰਬਰਦਾਰ ਦੇ ਦਰਵਾਜ਼ੇ ਥਾਣੇਦਾਰ। ਤੇ ਆਪਾਂ ਹਲਵਾਈ ਨੂੰ ਕਹਿ ਲਿਆ ਵੀ ਆਪਾਂ ਹੁਣ ਬਣਾਵਾਂਗੇ ਪਕੌੜੇ, ਆਪਾਂ ਟਰਾਈ ਮਾਰ ਕੇ ਦੇਖਦੇ ਹਾਂ। ਆਪਾਂ ਟਰਾਈ ਮਾਰਨ ਲੱਗ ਗਏ ਤੇ ਉਹਦੇ ਨਾਲ ਨਾਲ ਤੇ ਹਲਵਾਈ ਆਪਾਂ ਨੂੰ ਸਾਰਾ ਕੁਛ ਮਿਕਸ ਕਰਕੇ ਦੇਈ ਗਿਆ, ਕਹਿੰਦਾ ਵੀ ਤੁਹਾਨੂੰ ਸਾਰਾ ਕੁਛ ਮਿਕਸ ਕਰਕੇ ਹੁਣ ਤੂੰ ਛੱਡ ਲਈਂ ਜਿਹੜੇ ਪਕੌੜੇ ਛੱਡਣੇ ਆ। ਤੇ ਪਾਈ ਗਿਆ ਤੇ ਆਪਾਂ ਮਿਕਸ ਕਰੀ ਗਏ ਤੇ ਮਿਕਸ ਕਰਕੇ ਤੇ ਕਹਿੰਦੇ ਵੀ ਕੁਲਦੀਪ ਨੰਬਰਦਾਰ ਆਪਾਂ ਨੂੰ ਮਿੱਠੀਆਂ ਮਿੱਠੀਆਂ ਕਰ ਰਹੇ ਸੀ ਝੇਡਾਂ, ਕਹਿੰਦਾ ਵੀ ਆਪਾਂ ਟੂਰਨਾਮੈਂਟ ਤੇ ਲਾਵਾਂਗੇ ਆਹ ਸਟਾਲ। ਤੇ ਬੱਚੇ ਦੇਖ ਰਹੇ ਸੀ ਆਪਾਂ ਨੂੰ ਸਾਰੇ। ਤੇ ਇੱਕ ਪਿਆਰਾ ਜਿਹਾ ਬੱਚਾ ਇਹ ਆ ਦੇਖ ਰਿਹਾ ਸੀ, ਕਹਿੰਦਾ ਪਕੌੜੇ ਕਿਹੋ ਜਿਹੇ ਬਣਾਉਂਦਾ ਚਾਚਾ। ਤੇ ਹਲਵਾਈ ਦੇ ਹੋਰ ਸਮਾਨ ਪਾਈ ਗਿਆ, ਕਹਿੰਦਾ ਟੇਸਟੀ ਬਣ ਜੂਗਾ, ਬੇਸਣ ਬੂਸਣ ਪਾ ਕੇ ਤੇ ਸਾਰਾ ਕੁਛ ਆਪਾਂ ਨੂੰ ਕਲੀਅਰ ਕਰਕੇ ਤੇ ਦੇ ਰਿਹਾ ਉਹ। ਤੇ ਉਦੋਂ ਬਾਅਦ ਆਪਾਂ ਲੱਗ ਗਏ ਬਈ ਛੱਡਣ ਪਕੌੜੇ ਇਹਦੇ ਵਿੱਚ। ਪਕੌੜੇ ਛੱਡੀ ਗਏ, ਦੇਖਦੇ ਹਾਂ ਵੀ ਕਿਵੇਂ ਜਿਹੇ ਬਣਦੇ ਆ ਪਕੌੜੇ ਆਪਣੇ। ਤੇ ਕੁਲਦੀਪ ਬਣਾਈ ਗਿਆ ਆਪਣੀ ਵੀਡੀਓ ਤੇ ਆਪਾਂ ਨੂੰ ਸੀ ਤਜਰਬਾ ਘੱਟ ਮਿੱਤਰੋ। ਤੇ ਆਪਾਂ ਸਾਰੀ ਭਰਤੀ ਕੜਾਹੀ, ਛੱਡ ਛੱਡ ਪਕੌੜੇ। ਉਦੋਂ ਬਾਅਦ ਹੋਰ ਵੀ ਛੱਡ ਤੇ, ਜਿਵੇਂ ਜਿਵੇਂ ਹਲਵਾਈ ਕਹੇ ਆਪਾਂ ਕਰੀ ਗਏ। ਤੇ ਉਦੋਂ ਬਾਅਦ ਆਪਾਂ ਲੱਗ ਗਏ ਸੀ ਝਾਰਨੀ ਨਾਲ ਵੀ ਕੱਢਦੇ ਹਾਂ ਹੁਣ ਇਹਨਾਂ ਨੂੰ, ਤੇ ਲੱਗ ਗਏ ਕੱਢਣ। ਜਦੋਂ ਕੱਢ ਰਹੇ ਸੀ ਤੇ ਭਰਾਵਾ ਤੇ ਆਪਾਂ ਤਾਂ ਆ ਰਹੇ ਸੀ ਕੰਮ ਹਿਸਾਬ 'ਚ, ਮੱਥਾ ਮੁੱਥਾ ਜਿਹਾ ਮਾਰ ਕੇ ਤੇ ਕੱਢਣ ਲੱਗ ਗਏ। ਤੇ ਜਿਸਕਾ ਕੰਮ ਉਸੀ ਕੋ ਸਾਜੇ, ਔਖੇ ਸੌਖੇ ਨੇ ਦੂਜੀ ਝਾਰਨੀ ਦੀ ਮਦਦ ਨਾਲ ਕਰਾਂ ਕੱਢਤੇ ਪਕੌੜੇ, ਖਵਾ ਕੇ ਸਾਰਿਆਂ ਨੂੰ। ਉਦੋਂ ਬਾਅਦ ਬੁਲਾਤੀ ਫਤਿਹ ਤੇ ਬੱਚੇ ਨੂੰ ਖਵਾ ਤੇ ਐਂਡ ਤੇ ਪਕੌੜੇ, ਤੇ ਸਾਰਿਆਂ ਨੂੰ ਪਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।